ਦੱਸ ਕਿਹਨੂੰ ਦਿੱਤੇ 13,000 ਕਰੋੜ ਰੁਪਏ ਨੇ? ਤਾਮਿਲਨਾਡੂ 45,000 ਕਰੋੜ ਰੁਪਏ ਕਿੱਥੋਂ ਕਮਾ ਲੈਂਦਾ ਮਿੱਤਰਾ? 2000 ਤੇ ਸੀ ਤੁਹਾਡੇ ਨਾਲ। ਅੱਧੀ ਦਾਰੂ ਦੀ ਖਪਤ। 30,000 ਕਰੋੜ ਰੁਪਏ ਤੇਲੰਗਾਨਾ, 30 ਕਰਨਾਟਕਾ। ਤੁਹਾਡੇ ਸੁਰਖਾਬ ਦੇ ਪਰ ਲੱਗੇ ਆ ਓਏ ਕਿ ਤੁਸੀਂ ਵੇਚੀ ਜਾਓ ਪੰਜਾਬ ਨੂੰ, ਗਿਰਵੀ ਰੱਖੀ ਜਾਓ ਤੇ ਲੋਕਾਂ ਤੋਂ ਲੁਕੋਈ ਜਾਓ। ਨਹੀਂ ਕੀਤਾ ਸੀ ਸਰਦਾਰ ਰਣਜੀਤ ਸਿੰਘ ਘੁੰਮਣ ਨੇ ਤੈਨੂੰ ਰეკਮੈਂਡ, ਤੇਰੇ ਫਾਈਨਾਂਸ ਮਿਨਿਸਟਰ ਨੂੰ, ਤੇ ਤੁਹਾਨੂੰ ਵੀ ਆਹ ਕੰਮ ਕਰੋ, ਇੱਥੋਂ ਜਨਰੇਸ਼ਨ ਨੂੰ ਫੰਡ ਦੀ। ਉਹ ਸਬਸਿਡੀਆਂ ਦਿਓ, ਮੈਂ ਸਬਸਿਡੀਆਂ ਦੇ ਹੱਕ 'ਚ ਹਾਂ, ਜ਼ਰੂਰ ਦਿਓ ਜਿਹੜੇ, ਪਰ ਅਨਟਾਰਗੇਟਡ ਸਬਸਿਡੀਆਂ ਨਾ ਦਿਓ। ਮੈਨੂੰ ਕੀ ਲੋੜ ਹੈ 10 ਫੀਸਦੀ ਬਿਜਲੀ ਦੀ ਓਏ? ਇਹਨਾਂ ਨੂੰ ਕੀ ਲੋੜ ਹੈ? ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਦਿਓ। ਤੁਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਚਮਕਾਉਣ ਲਈ ਅਨਟਾਰਗੇਟਡ ਸਬਸਿਡੀਆਂ ਦੇਈ ਜਾਂਦੇ ਹੋ। ਟਾਰਗੇਟਡ ਦਿਓ, ਜਿਹੜੇ ਕਮਜ਼ੋਰ ਨੇ ਉਹਨਾਂ ਨੂੰ ਚੱਕੋ। ਹਾਂਜੀ, 35% ਇਹ ਕਹਿੰਦੇ ਜੀ ਗਰੀਬ ਗੁਰਬਿਆਂ ਦੀ ਸਰਕਾਰ। ਸਾਡੀ ਇਕਨੋਮੀ 80% ਇਨਫਾਰਮਲ ਹੈ। ਕੋਈ 200 ਰੁਪਏ ਚਾਹ ਦੀ ਦੁਕਾਨ ਤੇ ਕਮਾਉਂਦਾ, ਕੋਈ ਦਿਹਾੜੀ ਕਰਦਾ। 250 ਤੋਂ ਲੈ ਕੇ 450 ਦੀ ਦਿਹਾੜੀ ਸੀ, ਸਪੈਸ਼ਲਾਈਜ਼, ਨਾਨ ਸਪੈਸ਼ਲਾਈਜ਼, ਬਾਕੀ ਸਕਿਲਡ ਲੇਬਰ। 35%। ਪਹਿਲੀ ਗੱਲ ਤਾਂ 14 ਸਾਲਾਂ ਦੇ ਵਿੱਚ ਬੀਪੀਐਲ ਕੌਣ ਹੈ ਤੇ ਕੌਣ ਨਹੀਂ, ਇਹਦਾ ਸਰਵੇ ਹੀ ਨਹੀਂ। ਜੋ ਤੁਹਾਨੂੰ ਇਹੀ ਨਹੀਂ ਪਤਾ ਵੀ ਗਰੀਬ ਕੌਣ ਹੈ, ਤੁਸੀਂ ਪੜਾ ਗਰੀਬ ਨੂੰ ਚੱਕ ਕਿੱਦਾਂ ਲਾਉਂਗੇ? ਤੁਸੀਂ ਕੋਈ ਧੂੜ ਚ ਟੱਟੂ ਲਾਈ। ਤੇਂਦੁਲਕਰ ਕਮੇਟੀ ਦੀ ਰਿਪੋਰਟ ਤੋਂ ਬਾਅਦ ਦੱਸੋ ਕਿਹੜਾ ਸਰਵੇ। ਦੂਜੀ ਗੱਲ, ਜਿਹੜੇ ਗਰੀਬ ਨੇ ਉਹ ਭਾਈ ਖਾਣ ਦੇ ਤੇਲ ਦੀ ਦਾਲ ਰੋਟੀ ਉਹ ਖਾਂਦਾ ਨਾ, ਉਹ ਖਾਣ ਦੇ ਤੇਲ ਦੀ ਕੀਮਤ 200%। ਹਾਂਜੀ, ਏਦਾਂ ਹੀ ਕਿਸਾਨ ਹੈ, ਏਦਾਂ ਹੀ ਕਿਸਾਨ ਹੈ। ਖਾਣ ਦੇ ਤੇਲ ਦੀ ਕੀਮਤ 200% ਪਿਛਲੇ 8-10 ਸਾਲਾਂ ਦੇ ਵਿੱਚ। ਗੈਸ ਦਾ ਸਿਲੰਡਰ 300 ਤੋਂ 900 ਮਿਲਦਾ, 1100 ਨੂੰ ਹੈ ਬਲੈਕ। ਹਾਂਜੀ, ਦਾਲਾਂ 200% ਤੇ ਉਸ ਗਰੀਬ ਦੀ ਦਿਹਾੜੀ 1%, 1% ਲੇਬਰ ਦੀ ਦਿਹਾੜੀ। ਦਿਖਾ ਮਨਰੇਗਾ ਕਿੰਨੇ ਨੂੰ ਦਿੱਤੀ? ਇਹ ਤੇਰੇ ਪੈਸੇ ਨਹੀਂ ਲੱਗਦੇ ਮਿੱਤਰਾ। ਜੇ ਤੈਨੂੰ ਵੇਹਲ ਮਿਲੇ ਗੂਚੀ ਦੇ ਬੂਟਾਂ ਤੋਂ ਤਾਂ ਕਰੇ ਨਾ ਤੂੰ ਚੜ੍ਹ ਕੇ ਬੇਸ਼ਰਮਾਂ ਵਾਂਗੂ ਹਵਾਈ ਜਹਾਜ਼ਾਂ 'ਚ ਵੋਟਾਂ ਮੰਗਣ ਗਿਆ, ਨੋਟਾਂ ਨਾਲੋਂ ਘੱਟ ਪਈਆਂ ਵੋਟਾਂ। ਨੈਸ਼ਨਲ ਪਾਰਟੀ ਕਹਿੰਦੇ ਉਹ ਇੱਕ ਸੀਟ ਹੈ ਤੁਹਾਡੀ ਲੋਕ ਸਭਾ 'ਚ, ਤੇ ਕਹਿੰਦਾ ਇੱਕ ਥੀ ਕਾਂਗਰਸ। ਹਟ। ਜਿਹੜੀ ਗੱਲ ਮੈਂ ਕਰ ਰਿਹਾ ਇਹਦਾ ਇੱਕ ਜਵਾਬ ਨਹੀਂ ਦਿੰਦਾ ਭਗੌੜਾ। ਕਹਿੰਦੇ ਜਵਾਬ ਦੇਵੇ ਲੈ ਤੂੰ ਮੈਂ, ਠੀਕ ਹੈ, ਇੱਥੇ ਬਹਿੰਦੇ ਆ, ਉੱਥੇ ਬਹਿੰਦੇ ਆ, ਤੇ ਇਹਨਾਂ ਨੂੰ ਸਾਰਿਆਂ ਨੂੰ ਬੈਠਣ ਦੇ ਵਿੱਚ ਤੇ ਤੂੰ ਜਵਾਬ ਦੇ। ਜਦੋਂ ਉਦੋਂ ਬੁਲਾਇਆ ਸੀ ਮੈਨੂੰ ਉੱਥੇ, ਉਦੋਂ ਕਿਹੜਾ ਆਉਂਦਾ ਸੀ ਉਹ ਮੇਰੇ ਕੋਲ?
ਹੈ। ਲੀਡਰ ਅਹੁਦਿਆਂ ਨਾਲ ਨਹੀਂ ਹੁੰਦੇ, ਲੀਡਰ ਕ੍ਰੈਡੀਬਿਲਿਟੀ ਨਾਲ ਹੁੰਦੇ ਆ। ਖੜੇ ਆ ਨਾ ਲੋਕ, ਕਿਉਂ ਖੜੇ ਆ? ਕਿਉਂਕਿ ਤੇਰੇ ਪਰਦੇ ਫਾਸ਼ ਹੋਣੇ ਦੇਖਣੇ ਚਾਹੁੰਦੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿੱਡੇ ਵੱਡੇ ਬਹਿਰੂਪੀ ਹੋ ਤੁਸੀਂ। ਤੁਹਾਡੇ ਨਕਾਬ ਉੱਠ ਗਏ। ਡਿਮਾਂਡ ਸਰ ਸੀਬੀਆਈ ਇਨਕੁਆਇਰੀ ਹੋਵੇ, ਜਿਹੜੀ ਦੂਲੋ ਸਾਹਿਬ ਨੇ ਕਹੀ, ਇਹਨਾਂ ਨੇ ਪਹਿਲਾਂ ਵੀ ਡਿਮਾਂਡ ਕੀਤੀ ਹੈ। ਲੇਕਿਨ ਅਸਲੀ ਡਿਮਾਂਡ ਸੀਬੀਆਈ ਇਨਕੁਆਇਰੀ ਹੋਵੇ, ਜਿੰਨੇ ਸਕਾਲਰਸ਼ਿਪ 20 ਲੱਖ ਬੰਦੇ ਇਫੈਕਟਡ, ਮੈਂ ਠੀਕ ਕਹਿ ਰਿਹਾ ਸੀ, 16 ਤੋਂ 20 ਲੱਖ ਬੰਦੇ ਇਫੈਕਟਡ ਹੈ ਜੀ, 16 ਤੋਂ 20 ਲੱਖ ਬੰਦੇ। ਆ ਜਿੰਨੀਆਂ ਐਕਸਾਈਜ਼ ਦੀਆਂ ਡਿਊਟੀਆਂ ਜਾਂਦੀਆਂ ਚੋਰੀ ਕਰਦੇ ਹੋ ਤੁਸੀਂ, ਲੋਕੀ ਮਾਰਤੇ, ਕੁੱਤਾ ਮਰ ਜੇ ਤੁਸੀਂ FIR ਕਰਾਉਣ ਨੂੰ ਫਿਰਦੇ ਹੋ, ਠੀਕ ਹੈ ਕਿ ਨਹੀਂ? ਤੇ ਬੰਦੇ ਮਰ ਗਏ, ਕੋਈ ਜ਼ਿੰਮੇਵਾਰ ਨਹੀਂ ਹੈ। ਦੂਲੋ ਸਾਹਿਬ ਕਹਿ ਰਹੇ, ਮੈਂ ਨਾ ਕੋਈ ਹੋਵੇ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਹੈ। ਤੁਸੀਂ ਬਦਲਾਵ ਕਰਨ ਆਏ ਸੀ ਭਗਵੰਤ ਮਾਨ ਸਾਹਿਬ, ਬਦ ਨਾਲੋਂ ਬੱਤਰ ਹੋ, ਬਦ ਨਾਲੋਂ ਬੱਤਰ। ਜਾਂ ਇਹ ਕਹਿ ਵੀ ਕਰਜ਼ਾ ਤੂੰ ਮੋੜੇਂਗਾ, ਜਾਂ ਇਹ ਕਹਿ ਤੇਰੇ ਕੋਲ ਇਨਕਮ ਹੈ, ਜਾਂ ਇਹ ਕਹਿ ਤੂੰ ਮਾਫੀਆ ਨਹੀਂ ਚਲਾਉਂਦਾ ਮਿੱਤਰ। ਇਹ ਕਰਜ਼ਾ ਲੈਣ ਦਾ ਸਾਈਕਲ ਹੈ ਕਿ ਪ੍ਰੋਮਿਸ ਕੋਈ ਫੁੱਲਫਿਲ ਨਹੀਂ ਹੋ ਰਿਹਾ ਹੈ ਜੀ। ਵਿਧਾਨ ਸਭਾ ਇੱਕ ਮੱਛੀ ਮਾਰਕੀਟ ਹੈ, ਹੈ ਜੀ, ਤੇ ਡਾਈਵਰਟ ਕਰਨ ਲਈ, ਡਾਈਗਰੈਸ ਕਰਨ ਲਈ ਹੋਰ ਹੀ ਗੱਲਾਂ ਹੁੰਦੀਆਂ। ਇਹਨਾਂ ਮੁੱਦਿਆਂ ਤੇ ਕੋਈ discussion ਨਹੀਂ। Thank you very much.
ਅੱਜ ਤੁਹਾਡਾ ਇੱਕ
ਅੱਜ ਇੱਕ ਇੱਕ
साहब, आज राजकुमार चब्बेवाल जो है, he is joining Aam Aadmi Party.
Resign कर दिया सर उन्होंने अभी।
इनके साथ ही एक सवाल और है, आप ही के क्यों तीन विधायक, चाहे वो जीपी था, चाहे रिंकू था और आप चब्बेवाल,
मैं अपनी बात कर जेलों में भी रह लिए, ਫਾਈਨੈਂਸ਼ੀਅਲ ਅਕਾਊਂਟ ਵੀ ਸਾਰੇ ਧੌਣ ਵੀ ਲੈ ਜੇ, ਜਿੱਥੇ ਜ਼ਬਾਨ ਦਿੱਤੀ ਖੜੂੰਗਾ।
तीनों दलित में?
ਔਖਿਆਂ ਵਕਤਾਂ 'ਚ ਪਤਾ ਲੱਗਦਾ ਹੈ ਕਿਰਦਾਰਾਂ ਦਾ, ਔਰ ਕਿਸੇ ਨੂੰ ਪੰਜਾਬ ਦੇ ਵਿੱਚ ਕਿਰਦਾਰ ਚਾਹੀਦਾ ਹੈ। ਇੱਕ ਮੁੱਖ ਮੰਤਰੀ ਕਿਰਦਾਰ ਵਾਲਾ ਚਾਹੀਦਾ, ਬਦਲ ਦੂ ਇਹਨਾਂ ਨੂੰ, ਪਤੇ ਲਾ ਦੂ ਇਹਨਾਂ ਦੇ ਪਿੱਛੇ। ਤੂੰ ਕਹਿੰਦਾ ਇਨਕੁਆਇਰੀਆਂ, ਕਿਹੜੀ ਇਨਕੁਆਇਰੀ ਕੀਤੀ ਹੈ, ਕੀ ਰਿਕਵਰ ਕੀਤਾ ਤੂੰ? ਹੈਂ? ਇਮਾਨਦਾਰੀ ਨਹੀਂ ਤੁਸੀਂ। ਆਹ ਲਕੋ ਲਕੋ ਤੁਸੀਂ ਦੇਖੋ, ਮਤਲਬ ਇੰਤਹਾ ਹੋ ਗਈ ਕਰਜ਼ੇ, ਇੰਤਹਾ ਤੋਂ ਪਾਰ ਹੋ ਗਏ। ਵੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਦਾ, कुछ तो रही होंगी उनकी भी मजबूरियां, यूं ही चाह के तो कोई बेवफा नहीं होता। ਲੇਕਿਨ ਔਖੇ ਵੇਲਿਆਂ 'ਚ ਯਾਰ ਦੋਸਤ ਦਾ ਪਤਾ ਲੱਗਦਾ, ਔਖੇ ਵੇਲਿਆਂ 'ਚ ਤੁਹਾਨੂੰ ਪਤਾ ਲੱਗਦਾ ਤੁਹਾਡੇ ਨਾਲ ਕੌਣ ਖੜਾ ਹੈ, ਠੀਕ ਹੈ? ਉੱਥੇ ਹੀ ਕਿਰਦਾਰ ਕੰਮ ਆਉਂਦੇ ਆ। ਤਸੀਹੇ ਸਹਿਣ ਵਾਲੇ ਜਿਹੜੇ ਆਉਂਦੇ ਸੀ ਭਗਤ ਸਿੰਘ ਕੋਲ, ਬੰਨ੍ਹ ਦਿੰਦਾ ਪੀਲੀ ਪੱਗ, ਤੇਰਾ ਕੀ ਤਿਆਗ ਹੈ ਧਰਤੀ ਤੇ? ਦੱਸ, ਸਮਝਾ, ਕੀ ਤਿਆਗ ਹੈ? ਹੈਂ? ਇਹ ਵਿਸ਼ਵਾਸ ਉਹਨਾਂ ਤੇ ਆਉਂਦਾ। Men of genius are admired, men of power are feared, but men of character are trusted.
Sidhu साहब, आप चुनाव लड़ोगे?
मैं 200 बार कह चुका हूं, अगर मैंने चुनाव लड़ना ही होता तो मैं कुरुक्षेत्र से लड़ लेता ना, आज तीसरी बार का मंत्री होता।
अगर टिकट देती है पार्टी आपको?
अगर मेरी चाची के मुंह से होती तो चाचा ना कहता। अगर टिकट की बात ही नहीं है, जब मैंने लोकसभा में जाना ही नहीं है। राज्यसभा किसी ने 5-6 साल की राज्यसभा छोड़ी है पंजाब के लिए? छोड़ी है? किसी ने मंत्रालय छोड़े हैं? कोई ऐसा बंदा हो जिसने मनमोहन सिंह जी की वेव में तीन इलेक्शन जीते और जब मोदी साहब की वेव आई, गधे जीत गए, तब उसने कहा मैं एमपी नहीं लड़ता, तो तुम कैसे मुझे कहोगे?
तो साहब, एक बात और एक
अच्छा सर, एक मिनट,
Contesting Lok Sabha election? You completely ruled out contesting Lok Sabha election?
I will not. It is my thing, no?